ਹਾਂ ਜੀ, ਜਿਹੜਾ ਸਪਰੇਅ ਦਾ ਸਹੀ ਟਾਈਮ ਆ ਨਾ, ਉਹ ਸ਼ਾਮ ਦੇ ਜੋ ਇਸ ਵੇਲੇ ਸੂਰਜ ਉਹ ਦੇਖੋ ਜਮਾਂ ਛਿਪ ਚੱਲਿਆ, ਇਸ ਟਾਈਮ ਠੰਡੇ ਹੋਏ ਸਪਰੇਅ ਨਰਮੇ ਤੇ ਕਰਨੀ ਚਾਹੀਦੀ ਆ, ਦੁੱਗਣਾ ਅਸਰ ਕਰਦੀ ਆ। ਜਾਂ ਤੜਕੇ ਸੁਨੇਹਾ, ਪੂਰਾ ਫੁੱਲ ਸੁਨੇਹਾ ਸਪਰੇਅ ਕਰੇ, ਦੁਪਹਿਰੇ ਨਾ ਸਪਰੇਅ ਕਰੇ ਨਰਮੇ ਤੇ, ਉਹਦਾ ਅੱਧਾ ਰਿਜ਼ਲਟ ਹੀ ਰਹਿ ਜਾਂਦਾ। ਇਸ ਵੇਲੇ ਸਾਰਾ ਮੱਛਰ ਬੈਠਾ ਹੁੰਦਾ ਇਹਦੇ ਤੇ, ਇਸ ਵੇਲੇ ਦੁੱਗਣਾ ਅਸਰ ਕਰਦੀ ਆ। ਜੇ ਨਰਮਾ ਵੱਧਦਾ ਤਾਂ ਮੰਨ ਕੇ ਚੱਲੋ ਵੀ ਸਪਰੇਅ ਢੋਲ ਨਾ ਕਰ ਲਓ ਥੋੜ੍ਹਾ। ਮੇਰੇ ਕੋਲ ਦੋ ਕਿੱਲੇ ਆ, ਮੈਂ ਦੋ ਦਸ ਕੁ ਢੋਲੀਆਂ ਪੈਣਗੀਆਂ, ਬਸ ਲਵੇ ਲਾ ਲਿਆ, ਅੱਧਾ ਕਰਤਾ, ਅੱਧਾ ਕੁ ਰਹਿ ਗਿਆ। ਇਹ ਸਹੀ ਟਾਈਮ ਆ ਨਰਮੇ ਤੇ ਦਵਾਈ ਕਰਨ ਦਾ। ਇਹਦੇ ਨਾਲ ਨਰਮੇ ਦੇ ਜਿਹੜਾ ਇਸ ਸਮੇਂ ਸਾਰਾ ਤੇਲਾ ਮੱਛਰ ਹੁੰਦਾ ਜਿਹੜਾ ਸਾਰਾ ਪੱਤਿਆਂ ਤੇ ਬੈਠਾ ਹੁੰਦਾ ਠੰਡ ਦੇ ਟਾਈਮ ਤੇ, ਤੇ ਇਸ ਸਮੇਂ ਦਵਾਈ ਦੁੱਗਣਾ ਅਸਰ ਕਰਦੀ ਆ ਸ਼ਾਮ ਦੇ ਟਾਈਮ ਤੇ। ਜਿਹੜੇ ਵੀਰਾਂ ਦੇ ਨਰਮਾ ਗਾ, ਆਪਾਂ ਤੁਹਾਨੂੰ ਦੱਸ ਦਈਏ ਵੀ ਜਿਹੜਾ ਦਵਾਈ ਕਰਨ ਦਾ ਸਹੀ ਟਾਈਮ ਹੈ ਨਾ, ਇਹ ਸਹੀ ਟਾਈਮ ਸ਼ਾਮ ਦਾ ਟਾਈਮ ਹੀ ਅਸਲ ਸਾਰਿਆਂ ਨਾਲੋਂ ਵਧੀਆ ਬਣਿਆ। ਇੱਕ ਵੀਰੋ, ਜਿਹੜੇ ਆਪਾਂ ਬੂਝੇ ਕਈ ਵਾਰ ਮੱਚ ਜਾਂਦੇ ਨਾ, ਮਗਰ ਓੜੇ ਲਾ ਦਿੰਦੇ ਆ ਨਰਮੇ ਦੇ ਵਿੱਚ, ਓੜੇ ਨਹੀਂ ਲਾਉਣੇ ਚਾਹੀਦੇ। ਉਹ ਬੂਝਿਆਂ ਨੂੰ ਸਾਰਿਆਂ ਨਾਲੋਂ ਵੱਧ ਬਿਮਾਰੀ ਆ। ਜਿਹੜੇ ਓੜੇ ਲਾਏ ਆਪਾਂ ਨਰਮੇ 'ਚ, ਸਾਰਿਆਂ ਨਾਲੋਂ ਜ਼ਿਆਦਾ ਬਿਮਾਰੀ ਆ ਉਹਨਾਂ ਨੂੰ। ਇਹ ਕਰਕੇ ਜਿੰਨਾ ਬਸ ਹੋ ਜਾਵੇ ਤਾਂ ਪਹਿਲਾਂ ਹੀ ਭਾਵੇਂ ਅੱਧਾ ਪੈਕਟ ਬੀਜ ਦਾ ਵੱਧ ਪਾਲੇ, ਪਰ ਮਗਰ ਓੜੇ ਲਾਉਣ ਵਾਲਾ ਕੰਮ ਨਾ ਕਰੇ। ਤੁਹਾਨੂੰ ਜਿਹੜਾ ਮੈਂ ਬੂਝੇ ਜਿੱਥੇ ਮੈਂ ਓੜੇ ਲਾਏ ਤੁਹਾਨੂੰ ਦਿਖਾਊਂਗਾ। ਇਹਦਾ ਨਰਮਾ ਜਮਾ ਛੋਟਾ ਗਿੱਠ ਗਿੱਠ ਦਾ ਨਰਮਾ ਹੀ ਆ ਉੱਥੇ ਤਾਂ, ਜਿੱਥੇ ਉਹ ਲਾਏ ਆ, ਓੜੇ ਲਾਏ ਆ। ਤੇ ਨਾਲੇ ਉਹਨੂੰ ਸਾਰਿਆਂ ਨਾਲੋਂ ਵੱਧ ਤੇਲਾ ਉਹਨਾਂ ਨੂੰ ਬੂਝਿਆਂ ਨੂੰ। ਇਹਦਾ ਲਾਵੇ ਨਾ, ਬਸ ਜਿਹੜਾ ਮਸ਼ੀਨ ਵਾਲੀ ਦਾ ਅੱਧਾ ਪੈਕਟ ਵੱਧ ਬੀਜ ਲੇ। ਥੋੜ੍ਹਾ ਬਹੁਤ ਚੂਹੇ ਖਾਂਦੇ ਆ ਤਾਂ ਚੂਹਿਆਂ ਵਾਲੀ ਦਵਾਈ ਧਰ ਲੇ, ਹੋਰ ਇਹਦਾ ਕੋਈ ਹੱਲ ਨਹੀਂ। ਇੱਕ ਹੀ ਹੱਲ ਹੈ, ਬਸ ਸ਼ਾਮ ਦੇ ਟਾਈਮ ਤੇ ਦਵਾਈ ਕਰੋ। ਦਵਾਈ ਬਸ ਜਿਹੜੀ ਆਪਾਂ ਨੂੰ ਚੰਗੀ ਲੱਗੇ ਉਹ ਕਰੋ। ਵੈਸੇ ਸਾਡੇ ਤਾਂ ਸਾਰਿਆਂ ਨਾਲੋਂ ਵਧੀਆ ਮੇਰੇ ਹਿਸਾਬ ਨਾਲ ਤਾਂ ਮੋਨੋ ਆ। ਅਸੀਂ ਤਾਂ ਮੋਨੋ ਛਿੜਕੀ ਆ, ਮੋਨੋ ਦਾ ਬਹੁਤ ਚੰਗਾ ਰਿਜ਼ਲਟ ਆਇਆ ਮੋਨੋ ਦਾ। ਹੋਰ ਕਿਸੇ ਦਵਾਈ ਨੇ ਤੇਲਾ ਨਹੀਂ ਮਾਰਿਆ ਐਤਕੀ, ਥੋੜ੍ਹਾ ਜਿਹਾ ਕੰਟਰੋਲ ਕਰਿਆ। ਅਜੇ ਕੰਟਰੋਲ ਕਰਿਆ ਤਾਂ ਬਸ ਉਹ ਇੱਕ ਮੋਨੋ ਨੇ ਕਰਿਆ, ਹੋਰ ਕਿਸੇ ਦਵਾਈ ਤੋਂ ਕੰਟਰੋਲ ਨਹੀਂ ਹੋਇਆ। ਇਹ ਕਰਕੇ ਵੀਰਾਂ ਨੂੰ ਬੇਨਤੀ ਵੀ ਮਾੜੀਆਂ ਦਵਾਈਆਂ ਨਾ ਕਰੋ। ਜਿਹੜੇ ਜਿਹੜੇ ਦੇ ਨਰਮਾ ਨਰਮੇ ਹੋਣਗੇ ਲਾਜ਼ਮੀ ਸਾਂਭੋ ਨਰਮੇ ਨੂੰ। ਹੁਣ ਤੋਂ ਹੀ ਦਵਾਈਆਂ ਕਰਨ ਲੱਗ ਜਾਓ, ਫੇਰ ਹੀ ਸੁੰਡੀ ਸਾਂਡੀ ਦਾ ਜਿਹੜਾ ਹਮਲਾ ਗਾ ਉਹ ਤੋਂ ਬਚ ਰਹਾਂਗੇ। ਇੱਕ ਜਿਹੜੀ ਨਰਮੇ ਜ਼ਿਆਦਾ ਸੰਘਣੇ ਨਾ ਹੋਣ, ਮਾੜੇ ਮੋਟੇ ਬਿਰਲੇ ਹੋਣ, ਕੁਛ ਨਹੀਂ ਹੁੰਦਾ। ਬਾਹਲੇ ਸੰਘਣੇ ਨਰਮੇ ਨਾ ਹੋਣ, ਨਰਮੇ 'ਚ ਹਵਾ ਪੈਂਦੀ ਹੋਵੇ। ਜ਼ਿਆਦਾ ਸੰਘਣੇ ਨਰਮੇ ਦੇ ਵਿੱਚ ਵੀ ਸੁੰਡੀ ਦਾ ਅਟੈਕ ਆ ਜਾਂਦਾ ਗਾ। ਨਰਮੇ ਨੂੰ ਬਿਰਲਾ ਕਰਨਾ ਵੀ ਜ਼ਰੂਰੀ ਆ। ਬਾਕੀ ਜੇ ਮੋਨੋ ਕਰਦੇ ਤਾਂ ਸੱਤ ਅੱਠ ਦਸ ਦਿਨਾਂ ਤੋਂ ਕਰ ਦਿਓ, ਜੇ ਕੋਈ ਹੋਰ ਦਵਾਈ ਕਰਦੇ ਹੋ ਪੰਜ ਛੇ ਦਿਨਾਂ ਤੋਂ ਕਰ ਦਿਓ। ਜੈਂਕ ਅਤੇ ਯੂਰੀਆ ਲਾਜ਼ਮੀ ਕਰੋ ਨਰਮੇ, ਦੋ ਦੋ ਦਵਾਈਆਂ ਜੈਂਕ ਅਤੇ ਯੂਰੀਏ ਦੀਆਂ ਕਰੋ।
ਇਹ ਫਲ ਡਿੱਗਣ 'ਚ ਆਪਣੇ ਬਹੁਤ ਵਧੀਆ ਗਈਆਂ, ਫਲ ਨਹੀਂ ਡਿੱਗਣ ਦਿੰਦੀਆਂ ਇਹ ਨਰਮੇ ਦਾ। ਉਹਦੇ ਵਿੱਚ ਬਹੁਤ ਚੰਗਾ ਰਿਜ਼ਲਟ ਆ। ਜਿਹੜੀ ਤੇਰਾਂ ਪਰਸੈਂਟ ਜੈਂਕ ਆਉਂਦੀ ਆ ਅਤੇ ਕਿੱਲੋ ਕਿੱਲੇ ਦੀ ਬਰੀਕ ਯੂਰੀਆ, ਇਹਨੂੰ ਘੋਲ ਕੇ ਇਹ ਨਰਮੇ 'ਚ ਜ਼ਰੂਰ ਇਹਦਾ ਛਿੜਕਾਅ ਕਰੋ। ਭਾਵੇਂ ਜਿਹੜੀ ਆਪਾਂ ਤੇਲੇ ਦੀ ਦਵਾਈ ਕਰਦੇ ਹਾਂ, ਉਹਦੇ ਵਿੱਚ ਹੀ ਪਾ ਲਓ, ਉਹਦੇ ਵਿੱਚ ਵੀ ਰਿਜ਼ਲਟ ਇਹਦਾ ਚੰਗਾ ਆ ਜਾਂਦਾ ਗਾ। ਉਹਦੇ ਵਿੱਚ ਹੀ ਪਾ ਲਏ ਦਵਾਈ ਨੂੰ, ਰਿਜ਼ਲਟ ਬਹੁਤ ਵਧੀਆ ਆ ਜਾਂਦਾ ਉਹਦੇ 'ਚ। ਦਵਾਈ ਕਰਨ ਦਾ ਸ਼ਾਮ ਦੇ ਟਾਈਮ 'ਤੇ, ਦਿਨੇ ਦੁਪਹਿਰੇ ਦਵਾਈ ਨਾ ਕਰੋ ਨਰਮੇ 'ਤੇ। ਵੈਸੇ ਤਾਂ ਕਿਸੇ ਚੀਜ਼ 'ਤੇ ਵੀ ਨਹੀਂ ਕਰਨੀ ਚਾਹੀਦੀ ਦੁਪਹਿਰੇ ਦਵਾਈ, ਸ਼ਾਮ ਨੂੰ ਜਾਂ ਸਵੇਰੇ ਦਵਾਈ ਕਰਨੀ ਚਾਹੀਦੀ ਆ। ਜਿਹੜੀ ਆਪਾਂ ਰੇਹ ਸੁੱਟਦੇ ਹਾਂ, ਰੇਹ ਵੀ ਸ਼ਾਮ ਨੂੰ ਸੁੱਟਣੀ ਚਾਹੀਦੀ ਆ, ਚਾਹੇ ਨਰਮਾ ਹੋਵੇ ਚਾਹੇ ਝੋਨਾ ਹੋਵੇ। ਝੋਨੇ ਦਾ ਖਾਸ ਕਰਕੇ ਸ਼ਾਮ ਨੂੰ ਪਾਣੀ ਸੁਕਾ ਕੇ ਅਤੇ ਤੀਹ ਕਿੱਲੋ ਤੋਂ ਪੱਚੀ ਤੋਂ ਤੀਹ ਕਿੱਲੋ ਰੇਹ ਆ ਜਿਹੜੀ ਉਹ ਝੋਨੇ 'ਚ ਪਾਉਣੀ। ਆਹ ਦੇਖੋ, ਆਹ ਬੂਝੇ ਲਾਏ ਸੀ ਕਿ ਜਮੇ ਕਿੰਨਾ ਤੇਲਾ ਇਹਨੂੰ, ਆਹ ਗਿੱਠ ਗਿੱਠ ਦੇ ਬੂਝੇ ਆ। ਆਹ ਆ ਗਏ ਜਿਹੜੇ ਮਗਰੋਂ ਆਪਾਂ ਔੜੇ ਲਾਏ ਸੀਗੇ, ਜਮੇ ਦੇਖ ਕਿੰਨਾ ਬਿਮਾਰੀ ਆ ਇਹਨੂੰ। ਗਿੱਠ ਗਿੱਠ ਦੇ ਬੂਝੇ ਰਹਿ ਗਏ, ਮਗਰੋਂ ਔੜੇ ਨਾ ਲਾਵੇ ਤਾਂ ਜਿੰਨਾ ਪਹਿਲਾਂ ਹੋ ਜੇ ਬਸ ਹੋ ਜੇ। ਮਗਰੋਂ ਔੜੇ ਲਾਇਆ ਜਾਂਦਾ ਸਾਰਿਆਂ ਨਾਲੋਂ ਵੱਧ ਬਿਮਾਰੀ ਪੈਂਦੀ ਆ। ਬਾਕੀ ਹੋਰ ਕਿੰਨਾ ਵੀਰਾਂ ਦੇ ਨਰਮਾ ਗਾ, ਕਮੈਂਟਾਂ 'ਚ ਜ਼ਰੂਰ ਦੱਸਿਓ ਆਪਾਂ ਨੂੰ, ਜਿਹੜੇ ਜਿਹੜੇ ਭਰਾਵਾਂ ਦੇ ਨਰਮਾ ਬੀਜਿਆ ਹੋਇਆ ਗਾ। ਅਤੇ ਆਪਾਂ ਫਿਰ ਅਗਲਾ ਬਲੌਕ ਕੱਲ੍ਹ ਨੂੰ ਪਾਵਾਂਗੇ। ਕੱਲ੍ਹ ਨੂੰ ਇਹਦੇ ਆਪਾਂ ਸੀਲਰ ਵੀ ਮਾਰਾਂਗੇ ਦੁਬਾਰੇ। ਸੀਲਰ ਮਾਰ ਕੇ ਇਹਦਾ ਦੁਬਾਰੇ ਹੁਣ ਕੱਖ ਜਿਹੇ ਫੁੱਟੇ ਆ, ਇਹਨਾਂ 'ਚ ਗੇੜਾ ਦੇ ਦਾਂਗੇ ਇੱਕ ਵਾਰੀ। ਮੁੜ ਕੇ ਇਹਦੇ ਵਿੱਚ ਉਹ ਖੁਰਪੇ ਚੜ੍ਹਾ ਕੇ ਵੱਟਾਂ ਪਾ ਦਿਆਂਗੇ, ਨਾਲ ਮਾੜੀ ਮਾੜੀ ਮਿੱਟੀ ਲਾ ਦਿਆਂਗੇ। ਤੁਹਾਡੇ ਸਾਰਿਆਂ ਦਾ ਧੰਨਵਾਦ ਆ। ਆਪਣੇ ਪੇਜ ਨੂੰ ਜਿਹੜੇ ਦੇਖ ਫੇਸਬੁੱਕ 'ਤੇ ਦੇਖ ਰਹੇ ਆ, ਉਹ ਫੋਲੋ ਕਰ ਲਓ, ਅਤੇ ਜਿਹੜੇ YouTube 'ਤੇ ਦੇਖ ਰਹੇ ਆ, ਉਹ ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਧੰਨਵਾਦ।